ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ। ਕੱਲ੍ਹ ਰਾਤ amritsar ਜ਼ਿਲ੍ਹੇ ਦੇ ਅ, ਚੁਗਾਵੇਂ ਏਰੀਆ ਤੋਂ ਲੈ ਕੇ ਵੇਰਕੇ ਤੱਕ ਇੱਕ ਬਹੁਤ ਵੱਡੀ ਲੱਸ ਗੜੇਮਾਰੀ ਦੀ ਜਿਹੜੀ ਆ ਉਹ ਪਈ ਆ, ਤੇ ਇਸ ਵੇਲੇ ਅਸੀਂ ਪਿੰਡ ਬਾਲਸ ਚੰਦਰ ਖੜ੍ਹੇ ਆ, ਜਿੱਥੇ ਕਣਕ ਦੀ ਫਸਲ ਜਿਹੜੀ ਆ ਉਹਦਾ ਨੱਬੇ ਪਚਾਨਵੇਂ ਪਰਸੈਂਟ, ਸੌ ਪਰਸੈਂਟ ਤੱਕ ਕਣਕਾਂ ਦਾ ਜਿਹੜਾ ਉਹ ਉਹ ਨੁਕਸਾਨ ਜਿਹੜਾ ਹੋ ਗਿਆ।
ਵੈਸੇ ਸੌ ਪਰਸੈਂਟ ਹੀ ਲਾਓ। ਸੌ ਹਿਸਾਬ ਨਾਲ ਖਰਾਬ ਹੋਇਆ।
ਜਿਹੜੀਆਂ ਪਿਛੇਤਰੀਆਂ ਕਣਕਾਂ ਨੇ ਉਹਨਾਂ ਦਾ ਸੌ ਪਰਸੈਂਟ ਨੁਕਸਾਨ ਹੋ ਗਿਆ, ਜਿਨ੍ਹਾਂ ਨੂੰ ਸਿੱਟੇ ਪਏ ਸੀ ਉਹਨਾਂ ਦਾ ਨੱਬੇ ਪਰਸੈਂਟ ਤੋਂ ਵੱਧ ਨੁਕਸਾਨ ਹੋ ਗਿਆ। ਸਰ੍ਹੋਂ ਸਾਰੀ ਜਿਹੜੀ ਆ ਉਹ ਸੌ ਪਰਸੈਂਟ ਬਰਬਾਦ ਹੋ ਗਈ, ਚਾਰਾ ਸਾਰਾ ਸੌ ਪਰਸੈਂਟ ਬਰਬਾਦ ਹੋ ਗਿਆ। ਔਰ ਅਸੀਂ punjab ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਸ ਸਾਰੀ ਫਸਲ ਦੀ ਜਿਹੜੀ ਆ ਸਪੈਸ਼ਲ ਗਿਰਦੌਰੀ ਕਰਕੇ ਕਿਸਾਨਾਂ ਨੂੰ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਫੀ ਏਕੜ ਜਿਹੜਾ ਉਹ ਮੁਆਵਜ਼ਾ ਦਿੱਤਾ ਜਾਵੇ। ਬਹੁਤ ਵੱਡੇ ਏਰੀਏ ਦੇ ਵਿੱਚ ਘੱਟੋ ਘੱਟ ਪੰਜਾਹ ਪਿੰਡਾਂ ਦੇ ਵਿੱਚ ਜਿਹੜਾ ਇਹ ਨੁਕਸਾਨ ਹੋਇਆ। ਕਿਸਾਨ ਜਿਹੜੇ ਆ ਉਹਨਾਂ ਦਾ ਇਸ ਵੇਲੇ ਸਾਰੇ ਦਾ ਸਾਰਾ ਹੀ ਖਰਚਾ ਜਿਹੜਾ ਇਸ ਫਸਲ ਤੇ ਹੋ ਚੁੱਕਾ। ਸੋ ਸਰਕਾਰ ਕਿਸਾਨਾਂ ਦੀ ਬਾਂਹ ਫੜੇ ਔਰ ਇਹਦੀ ਸਪੈਸ਼ਲ ਗਿਰਦੌਰੀ ਕਰਾਉਣ ਦਾ ਫੌਰੀ ਤੌਰ ਤੇ ਐਲਾਨ ਕਰੇ ਔਰ ਪੰਜਾਹ ਹਜ਼ਾਰ ਰੁਪਈਆ ਫੀ ਏਕੜ ਜਿਹੜਾ ਘੱਟ ਤੋਂ ਘੱਟ ਮੁਆਵਜ਼ਾ ਜਿਹੜਾ ਉਹ ਕਿਸਾਨਾਂ ਨੂੰ ਜਿਹੜਾ ਉਹ ਦਿੱਤਾ ਜਾਵੇ।
ਮੈਂ amritsar ਜ਼ਿਲ੍ਹੇ ਤੋਂ ਰਾਜਾ ਸਾਂਸੀ ਦੇ ਲਾਗੇ ਪਿੰਡ ਬਲ ਸਿਕੰਦਰ ਤੋਂ ਬੋਲਦੇ ਹਾਂ। ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ, ਫਸਲ ਦਾ ਰਿਹਾ ਹੀ ਕੁਛ ਨਹੀਂ ਆ, ਕਣਕ ਦੇ ਪੱਲੇ ਕੱਖ ਨਹੀਂ ਰਿਹਾ, ਸੌ ਪਰਸੈਂਟ ਨੁਕਸਾਨ ਹੋ ਗਿਆ ਆ।
ਕੋਈ ਸਿੱਟਾ ਨਹੀਂ ਰਿਹਾ।
ਇਹ ਸਰਕਾਰ, punjab ਸਰਕਾਰ ਨੂੰ ਬੇਨਤੀ ਕਰਨ ਰਹੇ ਆ ਵੀ ਕੁਛ ਸਾਡੇ ਪੱਲੇ ਪਵੇ ਤੇ ਸਾਡਾ ਭਲਾ ਹੋਵੇ, ਤੇ ਅਸੀਂ ਨਾ ਇਹਦਾ ਕੋਈ ਪੱਠਾ ਬੰਨਾ, ਨਾ ਤੂੜੀ ਤੰਦ ਰਿਹਾ, ਨਾ ਕੋਈ ਸ਼ਟਾਲਾ ਰਿਹਾ, ਨਾ ਕੋਈ ਕਣਕ ਰਹੀ ਆ। ਕੀ ਕਰ ਸਕਦੇ ਅਸੀਂ? ਸਾਡੇ ਸਾਡੇ ਬਾਰੇ ਸੋਚੇ। ਨੁਕਸਾਨ ਇਹ ਲੱਥ ਦੀ ਲੱਥ ਲੰਘ ਗਈ ਆ, ਇੱਧਰ ਨੂੰ ਭੁੱਲਰਾਂ ਤੋਂ ਤੁਰੀ ਆ ਤੇ ਇੱਧਰ ਨੂੰ ਲੰਘ ਗਈ ਆ, ਸੌ ਕੁ ਕਿੱਲੇ ਦੇ ਲਾਗੇ ਬੰਨੇ ਹੋ ਹੀ ਗਿਆ ਵਾ।
ਸੌ ਦਾ ਸੌ ਪਰਸੈਂਟ ਹੀ ਆ। ਜ਼ਿਆਦਾ ਵਾ, ਜ਼ਿਆਦਾ ਵਾ, ਕੋਟ ਬਹੁਤ ਜ਼ਿਆਦਾ
ਜ਼ਿਆਦਾ ਜ਼ਿਆਦਾ ਜ਼ਿਆਦਾ।
ਹਾਂ, ਸੌ ਤੋਂ ਟੱਪ ਗਿਆ ਵਾ।
ਆ ਮੇਰਾ ਕੋਲ ਸੌ ਨਹੀਂ ਹੈ, ਸੌ ਕਿੱਲਾ ਤੇ ਕੁਝ ਨਹੀਂ ਸਾਡੇ ਪਿੰਡ ਦਾ ਹੀ ਆ।
ਸੌ ਤੇ ਕੁਝ ਨਹੀਂ, ਸੌ ਤੇ ਆਪਣੇ ਇੱਥੇ ਹੋ ਜਾਣਾ।
ਪ੍ਰਧਾਨ ਜੀ, ਕਿੰਨਾ ਮੁਆਵਜ਼ਾ ਸਰਕਾਰ ਕੋਲ ਮੰਗ ਕਰਦੇ ਹੋ?
ਅਸੀਂ ਤਾਂ ਅਸੀਂ ਤਾਂ ਪੰਜਾਹ ਹਜ਼ਾਰ ਤੇ ਦੇਣਾ ਚਾਹੀਦਾ ਨਾ ਕਿੱਲੇ ਏਕੜ।
ਪੰਜਾਹ ਪੰਜਾਹ ਹਜ਼ਾਰ ਦੀ ਕਣਕ, ਮੈਂ ਕਹਿਣਾ ਜੀ ਪੰਜਾਹ ਪੰਜਾਹ ਹਜ਼ਾਰ ਦੀ ਸਾਡੀ ਕਣਕ ਸੀਗੀ ਸਾਰੀ ਦੀ ਸਾਰੀ।
ਤੁਹਾਡਾ ਕਿਹੜਾ ਪਿੰਡ ਆ?
ਮੇਰਾ ਪਿੰਡ ਵੀ ਬਾਲੀ ਹੈ ਜੀ।
ਇਹੋ ਹੀ ਬਾਲੀ ਆ।
ਜ਼ਮੀਨ ਤੁਹਾਡੀ ਕਿਹੜੇ?
ਜ਼ਮੀਨ ਸਾਡੀ ਆ ਮੀਰਾਕੋਟ ਦੇ ਵਿੱਚ।
ਹਾਂਜੀ ਹਾਂਜੀ।
ਤਕਰੀਬਨ ਹੀ ਆਪਾਂ ਆਜੇ ਮਤਲਬ ਬਹੁਤ ਜ਼ਿਆਦਾ ਜ਼ਿਆਦਾ ਨੁਕਸਾਨ ਆ ਉਹਦੇ ਵਿੱਚ। ਅਸੀਂ ਤੇ ਵੇਖਦੇ ਸੌ ਦਾ ਸੌ ਪਰਸੈਂਟ ਹੀ ਸਾਰਾ ਕੁਝ ਬਰਬਾਦ
ਮੀਰਾਂ ਕੋ ਵੀ ਇਹੋ ਕੰਮ ਹੀ ਆ।
ਰਹੀ ਕੱਖ ਨਹੀਂ, ਰਹੇਗਾ।
ਹੋ ਚੁੱਕਾ ਜੀ।
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜੀ ਕੋਈ ਨਾ ਕੋਈ ਬਣਦਾ ਮੁਆਵਜ਼ਾ ਸਾਨੂੰ ਦਿੱਤਾ ਜਾਵੇ। ਤੁਹਾਨੂੰ ਪਤਾ ਜ਼ਿਮੀਂਦਾਰ ਦਾ ਅੱਜ ਸਾਰਾ ਸੌ ਪਰਸੈਂਟ ਹੀ ਖਰਚਾ ਹੋ ਚੁੱਕਾ ਇਹਦੇ ਤੇ। ਕੋਈ ਨਾ ਕੋਈ ਮੁਆਵਜ਼ਾ ਦੋ ਵੀ ਸਾਨੂੰ ਦਿੱਤਾ ਜਾਵੇ। ਸਾਡੀ ਫਸਲ ਸਾਰੀ ਸਾਰੀ ਨੁਕਸਾਨ ਹੋ ਚੁੱਕਾ ਸਾਰਾ ਹੀ।
ਆਹੋ, ਕੋਈ ਨਾ ਕੋਈ ਮਾਜਰਾ ਸਾਰੀ ਪ- ਅ, ਖਰਾ- ਖਰਾਬ ਹੀ ਸਾਰਾ ਹੋ ਗਿਆ ਕੰਮ ਤੇ।
ਜੋ ਡੰਗਰਾਂ ਦਾ ਚਾਰਾ ਨਹੀਂ ਰਿਹਾ,
ਠੀਕ।
ਹਾਂ, ਕੋਈ ਚੀਜ਼ ਨਹੀਂ ਰਹੀ।
ਕੁਝ ਕੁਝ ਕੋਈ ਚੀਜ਼ ਨਹੀਂ ਰਹੀ। ਜੋ ਮਾਲ ਡੰਗਰ ਦਾ ਸਾਰਾ ਕੁਝ ਨੁਕਸਾਨ ਹੋ ਚੁੱਕਾ। ਇਹੋ ਹੀ ਟਾਈਮ ਹੁੰਦਾ ਡੰਗਰਾਂ ਨੂੰ, ਮਾਲ ਡੰਗਰ ਨੂੰ ਸ਼ਟਾਲਾ ਪਾਉਣ ਦਾ ਜੀ। ਆਹ ਇਹਨਾਂ ਦਿਨਾਂ ਦੇ ਵਿੱਚ
ਹਾਂ,
ਐਨੂੰ ਲਾ ਫੋਟੋ।
ਸਾਰਾ ਸਾਰਾ ਖਰਾਬ ਹੋ ਗਿਆ ਜੀ।
ਇੱਥੇ।
ਹਾਂਜੀ, ਸੱਤ ਕਿੱਲੇ ਠੇਕੇ ਦੇ ਲਾ ਕੇ ਦੇਖ ਲਓ ਜਾ ਕੇ, ਉਹ ਚ ਨਾ ਕੋਈ ਛਟਾਲਾ ਨਾ ਸਾਡਾ ਛਟਾਲਾ ਰਿਹਾ ਕੋਈ।
ਹੂੰ।
ਸੱਤਰ ਸੱਤਰ ਹਜ਼ਾਰ ਰੁਪਇਆ ਠੇਕਾ ਭਰਿਆ ਇਹਨਾਂ ਨੇ, ਦੱਸੋ ਕੀ ਕਰਨਗੇ ਕਿਸਾਨ ਵਿਚਾਰੇ।
ਹਾਂਜੀ।